ਬਚਾਇਆ ਜਾਊ, ਕਿੰਨਾ ਕੁ ਚਿਰ ਖੜੂਗਾ ਇਹ ਨੰਗੇ ਧੜ? ਭੁੱਖ ਨਹੀਂ ਜਾਂਦੀ ਹੈਗੀ ਵੀ ਬਾਰੀ-ਬਾਰੀ ਦੇਖੀਏ, ਬਾਰੀ-ਬਾਰੀ ਦੇਖੀਏ, ਕਿਉਂਕਿ ਇਤਿਹਾਸ ਦਾ ਜਿਹੜਾ ਪੱਖ ਹੈ, ਬਹੁਤ ਵੱਡਾ ਪੱਖ ਹੈ।
ਹੁਣ ਤੱਕ ਜਿੰਨੇ ਵੀ ਆਪਣੀਆਂ ਇਮਾਰਤਾਂ ਨੇ ਇਤਿਹਾਸਿਕ, ਉਹਨਾਂ ਨੂੰ ਕਾਰ ਸੇਵਾ ਦੇ ਨਾਂ ਤੇ ਢਾਹ ਤਾ। ਕੋਈ ਇਤਿਹਾਸ ਰਿਹਾ ਆਪਣਾ?
ਠੀਕ ਹੈ।
ਜਵਾਕਾਂ ਨੂੰ, ਆਉਣ ਵਾਲੇ ਬੱਚਿਆਂ ਨੂੰ ਕੀ ਦੱਸਾਂਗੇ? ਸਾਤੋਂ ਜਿਹੜੀ ਮਗਰਲੀ ਜਨਰੇਸ਼ਨ ਆ, ਉਹਨੂੰ ਕੀ ਪਤਾ ਇਤਿਹਾਸ ਬਾਰੇ?
ਸੋਸ਼ਲ ਮੀਡੀਆ ਦੇ ਨਾਂ ਤੇ ਮਤਲਬ ਇਹ ਚੀਜ਼ ਬਚ ਗਈ। ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਉਦੋਂ ਦੀਆਂ ਵੀਡੀਓ ਪੈਣ ਲੱਗੀਆਂ, ਉਦੋਂ ਦਾ ਇਹਨਾਂ ਨੇ ਆਹ ਮਾੜਾ ਮੋਟਾ ਜਿਹਾ ਕੰਮ ਜ਼ਰੂਰ ਕਰਿਆ। ਮੈਨੂੰ 6-7 ਸਾਲ ਹੋ ਗਏ ਆਉਂਦੇ ਨੂੰ, ਇਹ ਘਟਦੀ ਜਾਂਦੀ ਹੈ। ਠੰਡੇ ਬੁਰਜ 'ਚ ਨਹੀਂ ਕੁਛ ਛੱਡਿਆ, ਕੀ ਨਿਸ਼ਾਨੀ ਆ ਉੱਥੇ? ਆਪਣੇ ਜਵਾਕ ਕੀ ਉੱਥੇ ਦੇਖਣਗੇ? ਜੇ ਆਪਾਂ ਦਿਖਾਉਣ ਲਈ ਲਿਆਵਾਂਗੇ, ਉਹ ਕਹਿਣਗੇ ਵੀ ਬਈ ਇਹ ਤਾਂ
ਨਵਾਂ ਬਣਿਆ ਹੋਇਆ ਹੈ।
ਆਪਾਂ ਸੰਗਮਰਮਰ ਥੋੜ੍ਹੀ ਦੇਖਣਾਗਾ।
ਉਹਦਾ ਗੁਰਦੁਆਰਾ ਬਣਾਤਾ।
ਗੁਰਦੁਆਰਾ ਬਣਾਤਾ, ਉੱਥੇ ਨਿਸ਼ਾਨੀ ਕੋਈ ਨਹੀਂ, ਕਿਤੇ ਨਹੀਂ। ਚਮਕੌਰ ਦੀ ਗੜ੍ਹੀ ਅਸੀਂ ਜਾ ਕੇ ਆਏ ਹਾਂ, ਉੱਥੇ ਨਹੀਂ। ਇਹ ਬਸ ਇੱਕ ਤਾਂ ਇਹ ਨਿਸ਼ਾਨੀ ਰਹਿ ਗਈ, ਇੱਕ ਦੋ ਹੋਰ ਨੇ, ਤੇ ਇਹਨਾਂ ਨੇ ਕਮੇਟੀਆਂ ਨੇ ਸਾਰਾ ਕੁਝ ਖਤਮ ਕਰਤਾ ਬਈ ਇਹ।
ਖਤਮ ਕਰਤਾ। ਇਹ ਚੀਜ਼ਾਂ ਸਿੱਖਣ ਵਾਲੀਆਂ ਨੇ। ਤੁਸੀਂ ਵੀ ਯਾਦ ਰੱਖਿਆ ਕਰੋ ਗੱਲਾਂ ਵੀ ਠੰਡਾ ਬੁਰਜ ਕਿਵੇਂ ਤੀ, ਕਿਵੇਂ ਛੋਟੇ ਸਾਹਿਬਜ਼ਾਦਿਆਂ ਲਈ ਜਿੱਥੇ ਸੰਸਕਾਰ ਹੋਇਆ, ਜਗ੍ਹਾ ਦਿੱਤੀ ਟੋਡਰਮੱਲ ਸੇਠ ਨੇ, ਜਿਨ੍ਹਾਂ ਦਾ ਪਿੰਡ ਭਵਾਨੀਗੜ੍ਹ ਲਵੇ ਆਲੋ ਅਰਖ ਕਾਕੜਾ, ਉਹ ਪਿੰਡਾਂ 'ਚ ਗੁਰਦੁਆਰਾ ਸਾਹਿਬ ਵੀ ਸੇਠ ਟੋਡਰਮੱਲ ਜੀ ਦੇ ਨਾਂ ਤੇ ਬਣੇ ਹੋਏ ਨੇ, ਬੜੇ ਬੜੇ ਗੇਟ ਬਣੇ ਹੋਏ ਨੇ ਉੱਥੇ। ਪਰ ਨੌਜਵਾਨ ਪੀੜ੍ਹੀ ਹੈ ਜਿਹੜੀ, ਬੇਨਤੀ ਕਰਦਾ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਨੌਜਵਾਨਾਂ ਨੂੰ ਯਾਰ, ਆਉਣ ਵਾਲੇ ਸਮੇਂ 'ਚ ਜਿਹੜਾ ਹੈਗਾ ਇਹਨੂੰ ਬਚਾਉਣ ਲਈ ਇਕੱਠੇ ਹੋਣ, ਲਾਮਬੰਦ ਹੋਣ ਦੀ ਲੋੜ ਹੈ। ਨਹੀਂ ਫਿਰ ਪੁਰਾਣੀਆਂ ਫੋਟੋਆਂ ਦਿਖਾਇਆ ਕਰਾਂਗੇ ਵੀ ਯਾਰ ਇੱਥੇ ਹਵੇਲੀ ਹੁੰਦੀ ਤੀ, ਜਿਵੇਂ ਠੰਡਾ ਬੁਰਜ ਦਿਖਾਉਣੇ ਆ, ਚਮਕੌਰ ਦੀ ਗੜ੍ਹੀ ਫੋਟੋਆਂ 'ਚ ਦੇਖਦੇ ਹਾਂ ਆਪਾਂ, ਪਰ ਊਂ ਦੇਖਣ ਨੂੰ ਨਹੀਂ ਮਿਲ ਰਹੀ। ਕਿਉਂ ਜੀ?
ਨਾ ਜੀ, ਕੁਛ ਨਹੀਂ ਮਿਲ ਰਿਹਾ ਊਂ ਦੇਖਣ ਨੂੰ। ਹਰ ਇੱਕ ਜਗ੍ਹਾ ਬਸ ਤੁਹਾਨੂੰ ਪਤਾ ਮਹਾਰਾਜ ਦੀ ਸਵਾਰੀ ਹੈ।
ਮਹਾਰਾਜ ਦੀ ਸਵਾਰੀ, ਯਾਨੀ ਕਿ ਗੁਰਦੁਆਰਾ ਸਾਹਿਬ ਬਣਾਤੇ।
ਸਾਰਾ ਬਣਾਇਆ ਹੋਇਆ ਹਰ ਇੱਕ ਜਗ੍ਹਾ ਤੇ, ਕੋਈ ਦੇਖਣ ਨੂੰ ਚੀਜ਼ ਹੈਗੀ ਹੈ?
ਆਹ ਕੱਲੀ ਬਚੀ ਹੈ।
ਇਹ ਕੱਲੀ ਬਚੀ ਹੈ, ਇਹਨੂੰ ਵੀ ਕੋਈ ਗੌਰ ਨਹੀਂ ਹੈਗੀ ਇਹ।
ਪੂਰੇ ਲੱਖਾਂ ਨੌਜਵਾਨ ਆਉਂਦਾ ਜੇ, ਪੁਰਾਤਨ ਚੀਜ਼ਾਂ ਨੂੰ ਦੇਖਣ ਦਾ ਹਰੇਕ ਨੂੰ ਜੀ ਕਰਦਾ, ਮੋਹ ਹੁੰਦਾ। ਕਿੰਨਾ ਕੁ ਚਿਰ ਖੜੂਗਾ ਇਹ ਨੰਗੇ ਧੜ? ਇਹ ਨੰਗੇ ਧੜ ਐ ਨਹੀਂ ਬਚਦੀ ਹੈਗੀ ਇਹ।
ਅਸੀਂ ਪਾਕਿਸਤਾਨ ਜਾ ਕੇ ਆਏ ਹਾਂ, ਉੱਥੇ ਆਪਣੀਆਂ ਇਮਾਰਤਾਂ ਰੈਨੋਵੇਟ ਕਰਕੇ ਤੂੰ ਚੰਗੀਆਂ ਖੜੀਆਂ ਕਰ ਰੱਖੀਆਂ।
ਹਾਂ, ਪੁਰਾਣੇ ਗੁਰਦੁਆਰਾ ਸਾਹਿਬ ਮਹਾਰਾਜਾ ਰਣਜੀਤ ਸਿੰਘ ਵੇਲੇ ਦੇ ਖੜ੍ਹੇ ਨੇ।
ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਉੱਥੇ ਇੰਨੀ ਰੈਨੋਵੇਟ ਕਰੀ ਉਹਨਾਂ ਨੇ, ਵਧੀਆ ਆਪਾਂ ਨੂੰ ਵੱਧ ਮਤਲਬ ਸਤਿਕਾਰ ਦਿੱਤਾ ਹੋਇਆ।
ਪਾਕਿਸਤਾਨ ਵਾਲਿਆਂ ਨੇ।
ਪਾਕਿਸਤਾਨ ਵਾਲਿਆਂ ਨੇ।
ਪਰ ਉਰੇ ਕੀ ਹਾਲਾਤ ਨੇ?
ਉਰੇ ਦੇਖੋ ਜੀ, ਉਰੇ ਇਹਨਾਂ ਨੇ ਆਪਣੀਆਂ ਸਾਰੀਆਂ ਇਮਾਰਤਾਂ ਇੱਕ ਤਰ੍ਹਾਂ ਦੀਆਂ ਖਤਮ ਕਰਨ ਦੇ ਲੱਗੇ, ਰੈਨੋਵੇਟ ਕਰ ਰਹੇ ਨੇ, ਮਤਲਬ ਇੱਕ ਤਰ੍ਹਾਂ ਨਵਾਂ ਸਿਰਜ ਰਹੇ ਨੇ ਸਾਰਾ ਕੁਝ।
ਪੁਰਾਣਾ ਖਤਮ।
ਨੂੰ ਖਤਮ ਕਰ ਰਹੇ ਨੇ, ਜਾਂ ਸੋਚ ਵੀ ਆਪਾਂ ਨੂੰ ਪੁਰਾਣੀ ਚਾਹੀਦੀ ਅੱਜ ਦੀ ਘੜੀ।
ਠੀਕ ਹੈ।
ਨਵੀਂ ਸੋਚ ਹਜੇ ਥੋੜ੍ਹੀ ਜਿਹੀ ਉਹ ਉਨੀ ਤੰਦਰੁਸਤ ਨਹੀਂ ਹੈਗੀ ਜਿੰਨੀ ਪੁਰਾਣੀ ਸੀ ਗੱਲ।
ਬਿਲਕੁਲ ਜੀ, ਦੇਖ ਸਕਦੇ ਹੋ, ਦੇਖੋ ਨੌਜਵਾਨ ਵੱਡੀ ਗਿਣਤੀ 'ਚ, ਇਹਨਾਂ ਦਾ ਆਉਣ ਵਾਲਾ ਸਮਾਂ ਜਿਹੜਾ ਇਤਿਹਾਸ ਨਾਲ ਇਹਨਾਂ ਨੂੰ ਪਤਾ। ਹੁਣ ਜਿਹੜੇ ਨਵੇਂ ਨੌਜਵਾਨ ਹੁਣ ਗਾਹਾਂ ਆਉਣਗੇ, ਉਹਨਾਂ ਨੂੰ ਕਿਵੇਂ ਪਤਾ ਲੱਗੂਗਾ ਵੀ ਕੀ ਹੈ ਇਹ, ਜੇ ਇਹ ਬਚੀ ਏ ਨਾ? ਵੀ ਆਉਂਦੇ ਜਿਹੜੀ ਹਰ ਸਾਲ ਘਟਦੀ ਹੈ ਜਾਂਦੀ ਹੈ ਇਹ, ਇਹਦਾ ਕੋਈ ਯਾਨੀ ਕਿ ਬਚਾਉਣ ਦਾ ਜਿਹੜਾ ਕਹੇ ਕੋਈ ਉਪਰਾਲਾ ਕੀਤਾ ਨਹੀਂ ਜਾ ਰਿਹਾ। ਪਰ ਨੌਜਵਾਨ ਪੀੜ੍ਹੀ ਹੈ ਜਿਹੜੀ, ਬੇਨਤੀ ਕਰਦਾ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਨੌਜਵਾਨਾਂ ਨੂੰ ਯਾਰ, ਆਉਣ ਵਾਲੇ ਸਮੇਂ 'ਚ ਜਿਹੜਾ ਹੈਗਾ ਇਹਨੂੰ ਬਚਾਉਣ ਲਈ ਇਕੱਠੇ ਹੋਣ, ਲਾਮਬੰਦ ਹੋਣ ਦੀ ਲੋੜ ਹੈ। ਨਹੀਂ ਫਿਰ ਪੁਰਾਣੀਆਂ ਫੋਟੋਆਂ ਦਿਖਾਇਆ ਕਰਾਂਗੇ ਵੀ ਯਾਰ ਇੱਥੇ ਹਵੇਲੀ ਹੁੰਦੀ ਤੀ, ਜਿਵੇਂ ਠੰਡਾ ਬੁਰਜ ਦਿਖਾਉਣੇ ਆ, ਚਮਕੌਰ ਦੀ ਗੜ੍ਹੀ ਫੋਟੋਆਂ 'ਚ ਦੇਖਦੇ ਹਾਂ ਆਪਾਂ। ਹੁਣ ਇਹਨਾਂ ਨੂੰ ਬਚਾਇਆ ਜਾਊ, ਕਿੰਨਾ ਕੁ ਚਿਰ ਖੜੂਗਾ ਇਹ ਨੰਗੇ ਧੜ?
ਹਾਂ, ਟੋਡਰ ਮੱਲ ਜੀ ਤਾਂ ਕਈ ਮੈਨੂੰ ਲੱਗਦਾ ਦੇਖਦੇ ਨੂੰ ਕਿੰਨੇ ਸਾਲ ਹੋ ਗਏ, ਆਪਾਂ ਨੂੰ ਵੀ ਪਤਾ ਹੋਣਾ ਚਾਹੀਦਾ ਬਾਬਾ। ਦੇਖ ਲਓ ਤਸਵੀਰਾਂ ਦੇ ਵਿੱਚ ਵੀ ਕੀ ਹਾਲਾਤ ਬਣੇ ਹੋਏ ਨੇ। ਖੜੀਆਂ ਮੋਹਰਾਂ ਕਰਕੇ ਸਾਹਿਬਜ਼ਾਦਿਆਂ ਨੂੰ ਆਹ ਹਵੇਲੀ ਆ, ਉਹ ਤੁਹਾਨੂੰ ਦਿਖਾਉਣੇ ਆ ਵੀ ਉਹਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਕੀ ਹੋ ਰਿਹਾ ਹੈ। ਜਗ੍ਹਾ ਜਗ੍ਹਾ ਤੰਬੂ ਵੀ ਲੱਗੇ ਹੋਏ ਨੇ ਤੇ ਜਿਵੇਂ ਕਹਿੰਦੇ ਨੇ ਵੀ ਚੱਲ ਰਿਹਾ ਕੰਮ। ਪੁਰਾਤਨ ਹੈ ਜਿਹੜਾ, ਉਹ ਪੁਰਾਤਨ ਹੈ, ਬਚੂਗਾ ਆਉਂਦੇ ਸਾਲ ਨੂੰ ਕਿ ਨਹੀਂ, ਇਹ ਆਉਣ ਵਾਲਾ ਸਮਾਂ ਦੱਸੂਗਾ। ਆਪਾਂ ਨੂੰ ਪਤਾ ਹੀ ਹੈ ਵੀ ਠੰਡਾ ਬੁਰਜ ਵੀ ਇਹਨਾਂ ਨੇ ਐਂ ਖਤਮ ਕਰਿਆ ਤੇ ਚਮਕੌਰ ਦੀ ਗੜੀ ਉਹ ਵੀ ਖਤਮ ਹੀ ਹੋ ਗਈ। ਆਹ ਇੱਕ ਨਿਸ਼ਾਨੀ ਬਚੀ ਹੈ, ਇਹਨੂੰ ਹੁਣ ਇਹਦੇ ਨਾਲ ਕੀ ਬਣਨਾ ਇਹ ਸਮਾਂ ਦੱਸੂਗਾ।
ਆਉਂਦੇ ਮੈਨੂੰ 12-13 ਸਾਲ ਹੋ ਗਏ ਜੀ ਆਉਂਦੇ ਨੂੰ।
ਠੀਕ ਹੈ।
ਇਹ ਜਿੱਦਾਂ ਦਾ ਹੈਗਾ ਇਦਾਂ ਹੀ ਖੜਾ, ਇਹ ਦੋਣਾ ਖੰਡਰ ਬਣ ਰਿਹਾ ਹੋਰ।
17 ਸਾਲ ਹੋ ਗਏ।
17 ਸਾਲ ਹੋ ਗਏ। ਕੋਈ ਲੱਗਦਾ ਇਹਨੂੰ ਉਪਰਾਲਾ ਹੋ ਰਿਹਾ ਬਚਾਉਣ ਦਾ?
ਕੋਈ ਨਹੀਂ ਹੋਇਆ ਜੀ।
ਆਉਂਦੇ ਜਿਹੜੀ ਹਰ ਸਾਲ ਘਟਦੀ ਹੈ ਜਾਂਦੀ ਹੈ ਇਹ, ਇਹਦਾ ਕੋਈ ਯਾਨੀ ਕਿ ਬਚਾਉਣ ਦਾ ਜਿਹੜਾ
ਹੁਣ ਤੱਕ ਜਿੰਨੇ ਵੀ ਆਪਣੀਆਂ ਇਮਾਰਤਾਂ ਨੇ ਇਤਿਹਾਸਿਕ, ਉਹਨਾਂ ਨੂੰ ਕਾਰ ਸੇਵਾ ਦੇ ਨਾਂ ਤੇ ਢਾਹ ਤਾ। ਕੋਈ ਇਤਿਹਾਸ ਰਿਹਾ ਆਪਣਾ?
ਠੀਕ ਹੈ। ਜਹਾਜ ਹਵੇਲੀ ਸ਼ਾਹੂਕਾਰ ਟੋਡਰ ਮੱਲ ਜੀ ਪਹਿਲਾਂ ਸਾਥੋਂ ਬਹੁਤ ਕੁਝ ਖੋਹ ਲਿਆ ਆ। ਪਿੱਛੇ ਜੇ ਤਾਂ ਕਾਰ ਸੇਵਾ ਵਾਲੇ ਅੱਧੀ ਰਾਤ ਨੂੰ ਚੜ੍ਹ ਗਏ ਸੀਗੇ ਢਾਹੁਣ ਤਰਨ ਤਾਰਨ ਸਾਹਿਬ, 12 ਵਜੇ ਹਟਾਏ ਨੇ ਰਾਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਜਿਹੜੀਆਂ ਸਰਕਾਰਾਂ ਦੀ ਅਣਗਹਿਲੀ ਦੇ ਕਰਕੇ ਆਮ ਤੌਰ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਪੰਜ ਵਾਰ ਸਰਕਾਰ ਬਣੀ ਹੈ, 5 ਸਾਲਾਂ ਤੇ ਇਹਨਾਂ ਨੇ ਕੀ ਕੀਤਾ ਇਹਨਾਂ ਨੇ?
50 ਸਾਲ ਚ ਕੁਝ ਨਹੀਂ ਕਰਿਆ।
50 ਸਾਲਾਂ 'ਚ ਕੱਖ ਨਹੀਂ ਕੀਤਾ ਇਹਨਾਂ ਨੇ। ਤੇ ਇਹਨਾਂ ਦੀ ਹੋਂਦ ਕੋ ਮਿਟਾ ਰਹੇ, ਅਸੀਂ ਇਹ ਕਰਨਾ ਚਾਹੁੰਦੇ ਸੰਗਤ ਨੂੰ।
ਸ਼੍ਰੋਮਣੀ ਕਮੇਟੀ ਵੀ ਕੁਛ, ਸ਼੍ਰੋਮਣੀ ਕਮੇਟੀ ਕਰ ਰਹੀ ਹੈ ਕੋਈ ਉਪਰਾਲਾ ਕੁਛ?
ਕੋਈ ਨਹੀਂ ਕਰ ਰਹੀ।
ਠੀਕ ਹੈ। ਖੋਜ ਖਬਰ ਹੈ। ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੇਠ ਟੋਡਰਮੱਲ ਜੀ ਦੇ ਚਰਨਾਂ ਦੇ ਵਿੱਚ ਆਇਆਂਗੇ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦਸ਼ਮੇਸ਼ ਪਿਤਾ ਜੀ ਦੇ ਲਾਲਾਂ ਲਈ ਜਗ੍ਹਾ ਲਈ ਸੀ। ਦੇਖ ਸਕਦੇ ਹੋ ਵੀ ਸੰਸਕਾਰ ਵੀ ਨਹੀਂ ਹੋਣ ਦਿੱਤਾ ਸੀ, ਸੰਸਕਾਰ ਵੀ ਰੋਕਤਾ ਸੀ ਉਸ ਵਕਤ। ਪਰ ਅੱਜ ਉਹਨਾਂ ਦੇ ਚਰਨਾਂ 'ਚ, ਚਰਨ ਹੀ ਕਹਾਂਗੇ, ਉਹਨਾਂ ਦੀ ਹਵੇਲੀ 'ਚ ਆਇਆਂਗੇ, ਉਹ ਚਰਨ ਹੀ ਨੇ ਉਹਨਾਂ ਦੇ ਟੋਡਰਮੱਲ ਦੇ ਇਹ। ਆ ਦੇਖ ਸਕਦੇ ਹੋ ਵੀ ਕਿੰਨੇ ਸੰਗਤ, ਕਿੰਨੇ ਨੌਜਵਾਨ ਹਵੇਲੀ ਦਾ ਦੇਖਣ ਆਉਂਦੇ ਨੇ। ਵੀ ਇੱਥੇ ਪਤਾ ਲੱਗਦਾ ਜੀ ਵੀ ਧਰਮ ਦੇ ਨਾਂ ਤੇ ਜਿਹੜੇ ਸਾਨੂੰ ਵੰਡ ਰਹੇ ਨੇ, ਵੀ ਕਿੰਨਾ ਸਤਿਕਾਰ ਹੈ ਟੋਡਰਮੱਲ ਦਾ ਸੰਗਤਾਂ ਦੇ ਲਈ, ਕਿੰਨਾ ਹੱਦ ਤੋਂ ਜ਼ਿਆਦਾ ਅਥਾਹ ਪਿਆਰ ਹੈ ਸੰਗਤਾਂ ਦੇ ਲਈ ਟੋਡਰਮੱਲ ਦਾ। ਵੀ ਟੋਡਰਮੱਲ ਦੀ ਹਵੇਲੀ ਨੂੰ ਵਾਰੀ-ਵਾਰੀ ਭੁੱਖ ਨਹੀਂ ਯਾਰ, ਕਿੰਨੀ ਮਰਜ਼ੀ ਦੇਖੀ ਜਾਓ, ਕਹਿੰਦੇ ਹੁੰਦੇ ਨੇ ਭੁੱਖ ਨਹੀਂ ਜਾਂਦੀ ਹੈਗੀ, ਵੀ ਵਾਰੀ-ਵਾਰੀ ਦੇਖੀਏ, ਵਾਰੀ-ਵਾਰੀ ਦੇਖੀਏ, ਕਿਉਂਕਿ ਇਤਿਹਾਸ ਦਾ ਜਿਹੜਾ ਪੱਖ ਹੈ ਬਹੁਤ ਵੱਡਾ ਪੱਖ ਹੈ ਟੋਡਰਮੱਲ ਨਾਲ ਜੁੜਿਆ ਹੋਇਆ ਸਿੱਖ ਇਤਿਹਾਸ ਦਾ। ਆ ਦੇਖੋ, ਲਾਈਨਾਂ ਨਹੀਂ ਟੁੱਟ ਰਹੀਆਂ ਸਵੇਰ ਦੀਆਂ, ਲੱਖਾਂ ਨੌਜਵਾਨ ਉਰੇ, ਲਗਭਗ ਹਫ਼ਤਾ ਇਸੇ ਤਰ੍ਹਾਂ ਚੱਲਦਾ ਹੈ ਵੀ ਟੋਡਰਮੱਲ ਜੀ ਦੇ ਹਵੇਲੀ, ਟੋਡਰਮੱਲ ਜੀ ਦੇ ਚਰਨੇ ਨੇ ਇਹ ਇੱਕ ਤਰ੍ਹਾਂ ਦੇ, ਕਿਉਂਕਿ ਇਸੇ ਹਵੇਲੀ 'ਚ ਉਹਦਾ ਪਰਿਵਾਰ ਰਿਹਾ ਪੂਰਾ। ਬਹੁਤ ਵੱਡੀ, ਯਾਨੀ ਕਿ ਐਡਾ ਵੱਡਾ ਉਸਨੇ ਮੋਹਰਾਂ ਖੜੀਆਂ ਕਰਕੇ ਸੰਸਕਾਰ ਕਰਵਾਇਆ, ਨਹੀਂ ਸੰਸਕਾਰ ਵੀ ਰੋਕਤਾ ਸੀ ਛੋਟੇ ਸਾਹਿਬਜ਼ਾਦਿਆਂ ਦਾ। ਅੱਜ ਉਸ ਹਵੇਲੀ ਦੇ ਦਰਸ਼ਨ ਕਰੋ ਜੀ, ਤੇ ਬਾਕੀ ਬਚਾਈਏ ਵੀ ਆਪਾਂ ਇਹਨਾਂ ਨੂੰ ਇਕੱਠੇ ਹੋ ਕੇ।
ਬੋਲ ਗਿਆ ਵਾ ਵੀ ਮੈਂ ਬੇਅਦਬੀ ਕਰਾਈ ਆ, ਗੁਰੂ ਗ੍ਰੰਥ ਸਾਹਿਬ ਨੂੰ ਮੈਂ ਅੱਗ ਲਵਾਈ ਹੈ।
ਦੇਖ ਸਕਦੇ ਹੋ ਮਨਾਂ 'ਚ ਗੁੱਸਾ ਹੈ ਜੀ ਵੀ ਜੇ ਇਹਦੇ ਉੱਤੇ ਕੋਈ ਹੱਥ ਲਾਉਂਦਾ ਜਾਂ ਛੇੜੀ ਜਾਂਦੀ ਹੈ ਤਾਂ, ਕਿਉਂਕਿ ਠੰਡਾ ਬੁਰਜ ਵੀ, ਚਮਕੌਰ ਦੀ ਗੜੀ ਵੀ ਇਸੇ ਤਰ੍ਹਾਂ ਗਈ ਸਾਥੋਂ।
ਕਰਨਾ ਨਹੀਂ ਚਾਹੀਦਾ ਇਹਨਾਂ ਨੂੰ।
ਨਹੀਂ ਉਹ ਕਿਹੜਾ ਜਾਂਦੀ ਸੀ, ਨਾ ਢਹਿਣਾ ਸੀ ਉਹਨਾਂ ਨੇ। ਠੰਡਾ ਬੁਰਜ ਖੜਾ ਸੀ, ਪੁਰਾਣੀਆਂ ਫੋਟੋਆਂ ਦੇਖਦੇ ਹੋ ਤੁਸੀਂ।
ਇਹਨਾਂ ਤਾਂ ਬੜਾ ਕਰਜ਼ਾ ਦਿੱਤਾ 5-6 ਸਾਲਾਂ ਦੇ ਸਰਕਾਰ ਨੇ।
ਆਪਾਂ ਕਾਰ ਸੇਵਾ ਦੇ ਨਾਂ ਤੇ ਜੇ ਕਹਦੀਏ ਸਿੱਖਾਂ ਦੀ ਮਾਰ ਸੇਵਾ ਹੋਈ ਹੈ।
ਹੁਣ ਦਾ ਫਾਇਦਾ ਨਹੀਂ ਕਿ ਹੁਣ ਦਾ ਬਹੁਤ ਹੀ
ਨਾਲੇ ਇਤਿਹਾਸ ਨਾਲ ਛੇੜਛਾੜੀ ਹੋ ਰਹੀ ਹੈ ਪੂਰੀ।
ਬਿਲਕੁਲ ਇਤਿਹਾਸ ਨਾਲ ਛੇੜਛਾੜ ਹੋ ਰਹੀ ਹੈ ਜੀ।
ਇਸ ਨੂੰ ਇੱਦਾਂ ਰੱਖਿਆ ਜਾਵੇ ਤਾਂ ਜ਼ਿਆਦਾ ਵਧੀਆ।
ਤੇ ਇਹਨੂੰ ਏਦਾਂ ਹੀ ਕਵਰ ਅਪ ਕਰ ਲਿਆ ਜਾਵੇ ਸਭ ਤੋਂ ਬੈਟਰ ਹੈ ਜੀ, ਇਤਿਹਾਸ ਜਿਹੜਾ ਬਰਕਰਾਰ ਰਹੇ।
ਇਸੇ ਨੂੰ ਸਾਂਭਿਆ ਜਾਵੇ, ਇਹ ਤਾਂ ਚਾਹੇ ਸ਼ੀਸ਼ੇ 'ਚ ਮੜ ਦੇਣ, ਕੁਛ ਲਾ ਦੇਣ, ਕਮੀ ਕੀ ਹੈ?
ਹਾਂਜੀ ਹਾਂਜੀ, ਕਿਉਂਕਿ ਲੱਖਾਂ ਦੀ ਕੀਮਤ, ਕਰੋੜਾਂ ਦੀ ਕੀਮਤ ਹੈ ਜੀ ਇਹ ਸੇ ਵੀ।
ਇਹਦੀ ਤਾਂ ਕੀਮਤ ਹੀ ਨਹੀਂ ਕੋਈ ਜੀ।
ਹਾਂਜੀ ਹਾਂਜੀ, ਕਰੋੜਾਂ ਅਰਬਾਂ ਤੋਂ ਵੀ ਉੱਪਰ ਹੀ ਹੈ ਜੀ ਇਹ।
ਸ਼ਾਇਦ ਆਹ ਦੇਖ ਸਕਦੇ ਹੋ ਜੀ, ਪੁਰਾਣਾ ਰਸਤਾ ਹੋਊਗਾ, ਆਹ ਅੱਗੇ ਬਣਿਆ ਹੋਇਆ ਹੈਗਾ, ਕੁਛ ਨੀਵਾਂ ਬਣਿਆ ਹੋਇਆ ਦੇਖ ਸਕਦੇ ਹੋ ਤੁਸੀਂ ਵੀ।
ਇਹ ਰਸੋਈ ਬਣਾਈ ਹੋਈ ਜੀ ਪਹਿਲੀ ਰਸੋਈ ਹੈ ਜੀ।
ਰਸੋਈ ਦੇਖ ਸਕਦੇ ਹੋ, ਆਹ ਖੁੱਲਾ ਖਾਣਾ ਬਣਾਉਣ ਨੂੰ ਅੰਦਰ ਰਸੋਈ ਬਣੀ ਹੋਈ ਹੈ। ਪਹਿਲਾਂ ਤਾਂ ਅੰਦਰ ਜਾ ਕੇ ਦਿਖਾਉਂਦੇ ਸੀ ਸਾਰਾ, ਹੁਣ ਇਹਨਾਂ ਨੇ ਪਾਬੰਦੀ ਹੈ, ਹੁਣ ਅੰਦਰ ਜਾ ਨਹੀਂ ਸਕਦਾ ਕੋਈ। ਚਲੋ ਚੰਗਾ ਕੰਮ ਜੇ ਕਰਨ ਤਾਂ ਚੰਗੇ ਨੂੰ ਚੰਗਾ ਹੀ ਕਿਹਾ ਜਾਊ। ਪਰ ਆਹ ਦੇਖੋ ਜੀ, ਇਸ ਤਰ੍ਹਾਂ ਦੀ ਹਵੇਲੀ ਹੈਗੀ ਇਹ। ਪੂਰੀ ਗੱਲਬਾਤ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਵੀ ਕੀ ਗੱਲਬਾਤ ਹੈ, ਕੀ ਕੰਮ ਹੈ ਜਿਹੜਾ ਉਰੇ ਚੱਲ ਰਿਹਾ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਦੇਖ ਸਕਦੇ ਹੋ ਜੀ, ਇਹਨੂੰ ਕਹਿੰਦੇ ਨੇ ਜਹਾਜ ਹਵੇਲੀ ਸੇਠ ਟੋਡਰਮੱਲ ਜੀ ਦੀ। ਇਹ ਰਸੋਈ ਹੈ ਜੀ ਅੰਦਰ। ਆਹ ਮੂਹਰੇ ਕੋਈ ਖੇਲ ਵਾਂਗੂ ਚੀਜ਼ ਬਣੀ ਹੋਈ ਹੈ। ਕੀ ਹੋ ਸਕਦਾ ਬਾਈ ਜੀ ਇਹ?
ਇਹ ਮੇਰੇ ਹਿਸਾਬ ਨਾਲ ਜੀ ਹੋ ਸਕਦਾ ਇਹ ਪਾਣੀ ਸਟੋਰ ਹੋ ਸਕਦਾ ਜੀ।
ਇਹ ਪਾਣੀ ਦਾ ਕੋਈ ਨਿਕਾਸ ਵੀ ਹੈਗਾ, ਪਾਈਪਲਾਈਨ ਵੀ ਹੈ ਪਾਣੀ ਦੀ ਅੰਦਰ ਹੈਗੀ ਹੈ, ਇਹਦੇ ਪਹਿਲਾਂ ਦੇਖੀ ਅਸੀਂ, ਪਾਣੀ ਦੀ ਪਾਈਪਲਾਈਨ ਵੀ ਹੈਗੀ ਇਸ ਹਵੇਲੀ ਦੇ ਵਿੱਚ।
ਬਰਤਨ ਹਾਂਜੀ ਹੈਗੀ। ਹਾਂਜੀ ਹਾਂਜੀ, ਧੋਂਦੇ ਹੁੰਦੇ ਆ ਪਿਛਲੀ।
ਇਹ ਹਵੇਲੀ ਇਹ ਅੱਗੇ ਤੱਕ ਹੋਊਗੀ, ਪਹਿਲਾਂ ਵੱਡੀ ਸੀ ਇਹ,
ਕਾਫੀ ਵੱਡੀ ਹੋਣੀ ਕਿਉਂਕਿ ਨੀਹਾਂ ਦੇ ਵਿੱਚ ਆ ਨਿਕਲ ਰਹੀਆਂ ਨਾ ਪੁਰਾਣੀਆਂ ਇੱਟਾਂ।
ਬਿਲਕੁਲ। ਬਾਕੀ ਸਰਹੰਦ ਸੀ ਜਿਹੜੀ ਪਹਿਲਾਂ ਇੱਧਰ ਦਿਖਾ ਦਈਏ ਤੁਹਾਨੂੰ, ਸਾਰੇ ਆਲੇ ਦੁਆਲੇ ਤੱਕ ਸੀਗੀ, ਬਹੁਤ ਦੂਰ ਤੱਕ। ਇੱਕ ਉਹ ਤੁਹਾਨੂੰ ਮਸਜਿਦ ਦਿੰਦੀ ਹੈ, ਤੁਹਾਨੂੰ ਦਿਖਾਉਂਦੇ ਆ, ਖੇਤਾਂ ਦੇ ਵਿੱਚ ਆ ਗਈ ਉਹ ਦੇਖੋ, ਉਹ ਵੀ ਸਰਹੰਦ ਸ਼ਹਿਰ ਸੀ ਸਾਰਾ, ਉਰੋਂ ਕਿਲੋਮੀਟਰ ਹੈ ਲਗਭਗ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜਾ ਕੇ ਵੀ ਇੱਧਰ ਹੀ ਸੀ ਸ਼ਹਿਰ ਸਾਰਾ ਜਿਹੜਾ ਸਰਹੰਦ ਸੀ। ਹਵੇਲੀ ਹੈ ਜਿਹੜੀ ਬਿਲਕੁਲ ਵਿਚਾਲੇ ਤੀ, ਜਿੱਥੇ ਕਿਲ੍ਹਾ ਹੈ ਛੋਟੇ ਸਾਹਿਬਜ਼ਾਦੇ ਨੂੰ ਸੀ ਆਪਣਾ ਸ਼ਹੀਦ ਕੀਤਾ ਸੀਗਾ ਨੀਹਾਂ 'ਚ ਚਿਣ ਕੇ, ਉਹ ਕਿਲ੍ਹਾ ਤਾਂ ਚੜ੍ਹਦੇ ਕਿ ਨਹੀਂ, ਬਿਲਕੁਲ ਸਿਰੇ ਤੇ ਸੀ ਸਰਹੰਦ ਦੇ। ਸਰਹੰਦ ਉੱਥੋਂ ਸ਼ੁਰੂ ਹੁੰਦੀ ਸੀ ਅਸਲ 'ਚ। ਆਹ ਦੇਖੋ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਕਰ ਦਿਓ, ਤੁਹਾਨੂੰ ਕੱਲੀ ਕੱਲੀ ਗੱਲ ਹੈ ਜਿਹੜੀ ਆਪਾਂ ਦੇਖਾਂਗੇ ਫਿਰ ਆਉਂਦੇ ਸਾਲ ਨੂੰ ਵੀ ਇਹ 'ਚ ਕੀ ਫਰਕ ਪਿਆ, ਕੀ ਬਚਾਇਆ ਗਿਆ ਇਹਦਾ। ਆਪਾਂ ਨਿਗਾਹ ਰੱਖੀਏ, ਇਹੀ ਚੀਜ਼ ਬਚੀ ਹੈ ਇੱਕ ਜਹਾਜ਼ ਹਵੇਲੀ ਸਾਡੇ ਕੋਲੇ। ਆਹ ਦੇਖੋ, ਆਹ ਰਸਤਾ ਹੋਊਗਾ ਸ਼ਾਇਦ ਪਹਿਲਾਂ ਜਾਣ ਵਾਲਾ। ਆਹ ਦੇਖੋ ਅੰਦਰ ਕੋਈ ਪੁਰਾਤਨ ਗੁਪਤ ਰਸਤਾ ਵੀ ਹੋ ਸਕਦਾ ਟੋਡਰਮੱਲ ਜੀ ਦਾ ਬਣਾਇਆ ਹੋਇਆ, ਕਿਉਂਕਿ ਤਕੜਾ ਜੇ ਕਹਿ ਦਈਏ ਅੱਜ ਦੇ ਟਾਈਮ 'ਚ ਤਾਂ ਇੰਨਾ ਤਕੜਾ ਜੇ ਕਹਿ ਦਈਏ ਬਹੁਤ ਸੇਠ ਕੋਈ ਹੋਣਾ ਹੀ ਨਹੀਂ ਉਸ ਟਾਈਮ ਦੇ ਹਿਸਾਬ ਨਾਲ।
ਜਿਹੜਾ ਇਹਦਾ ਪੁਰਾਤਨ ਉਹ ਹੈ ਦਿੱਖ, ਉਹ ਨਾ ਖਤਮ ਹੋ ਜੇ ਕਿਤੇ। ਪਰ ਲੱਖਾਂ ਨੌਜਵਾਨ ਨੇ ਜਿਹੜੇ, ਲੱਖਾਂ ਪੰਜਾਬ ਦੇ, ਦੁਨੀਆ ਦੇ, ਦੁਨੀਆ ਭਰ ਦੇ ਜਿਹੜੇ ਲੱਖਾਂ ਨੌਜਵਾਨ ਬਜ਼ੁਰਗ ਇਹਨੂੰ ਦੇਖਣ ਵਾਰੀ-ਵਾਰੀ ਆ ਰਹੇ ਨੇ, ਵਾਰੀ-ਵਾਰੀ ਸਿਜਦਾ ਕਰ ਰਹੇ ਨੇ ਟੋਡਰ ਮੱਲ ਦੀ ਹਵੇਲੀ ਨੂੰ, ਵਾਰੀ-ਵਾਰੀ ਸਿਜਦਾ ਜਿਹੜਾ ਕਰ ਰਹੇ ਨੇ, ਕਿਉਂਕਿ ਬਹੁਤ ਵੱਡੀ ਕੁਰਬਾਨੀ ਇਹਨਾਂ ਦੀ ਵੀ, ਬਹੁਤ ਵੱਡੀ ਯਾਨੀ ਕਿ ਉਹ ਦਿੱਤਾ ਇਹਨਾਂ ਨੇ। ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਨੀਹਾਂ ਚੋਂ ਸ਼ਹੀਦ ਹੋਣ ਤੋਂ ਬਾਅਦ ਸੰਸਕਾਰ ਲਈ ਜਗ੍ਹਾ ਜਿਹੜੀ ਮੁੱਲ ਲਈ ਸੀ, ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਹ ਇਹਨਾਂ ਨੇ ਲਈ ਸੀਗੀ। ਆਹ ਹਵੇਲੀ ਉਹਨਾਂ ਦੀ ਹੈ। ਦੇਖ ਸਕਦੇ ਹੋ ਜੀ ਵੀ ਨੌਜਵਾਨਾਂ ਦੇ ਵਿੱਚ ਭਾਰੀ ਉਤਸ਼ਾਹ ਹੈਗਾ ਟੋਡਰ ਮੱਲ ਦੀ ਹਵੇਲੀ ਦੇਖਣ ਦਾ। ਪੁਰਾਤਨ ਵਿਰਸਾ ਹੈ ਪੰਜਾਬੀ ਸਿੱਖ, ਜਿਵੇਂ ਆਪਾਂ ਨੂੰ ਪਤਾ ਵੀ ਸਿੱਖਾਂ ਦਾ ਜਿਹੜਾ ਪੁਰਾਣਾ ਇਕੱਲਾ ਇਹੀ ਬਚਿਆ ਹੈਗਾ। ਕਿਵੇਂ ਇਹਨੂੰ ਬਚਾਉਣ ਦਾ ਹੱਲ ਹੋ ਰਿਹਾ ਕੋਈ ਇੱਕ ਉਹੀ ਕੁਛ ਕਰਿਆ ਜਾ ਰਿਹਾ? ਕਿੰਨੇ ਸਾਲ ਹੋ ਗਏ?
ਬਾਈ, 3 ਸਾਲ ਹੋ ਗਏ ਮੈਨੂੰ ਦੇਖਦੇ ਨੂੰ, ਇਹਦਾ ਉਹੀ ਹਾਲ ਆ। ਇੱਕ ਬਾਂਸ ਜੇ ਲਾ ਦਿੰਦੇ ਨੇ।
ਬਾਂਸ ਜੇ ਮੈਂ ਕਹਿੰਦਾ ਉਦੋਂ ਹੀ ਲਾਉਂਦੇ ਨੇ ਜਦੋਂ ਪ੍ਰੋਗਰਾਮ ਹੁੰਦਾ ਆ, ਜੋੜ ਮੇਲਾ ਹੁੰਦਾ ਕਹਦੀ ਸ਼ਹੀਦੀ ਦਿਹਾੜਾ। ਦੇਖ ਸਕਦੇ ਹੋ ਜੀ, ਦੇਖਦੇ ਹਾਂ ਦੋਸਤੋ ਵੀ ਬਚਾ ਰਹੇ ਨੇ ਕਿ ਢਾਹ ਰਹੇ ਨੇ ਇਹਨੂੰ। ਕਿੰਨੇ ਸਾਲ ਹੋ ਗਏ, ਕੀ ਹਾਲਾਤ ਬਣੇ ਹੋਏ ਨੇ ਉਰੇ, ਹਿਸਾਬ ਲਾ ਲਓ ਤੁਸੀਂ। ਜਦੋਂ ਸੰਗਤ ਆਉਂਦੀ ਹੈ ਉਦੋਂ ਹੀ ਕੁਛ ਨਾ ਕੁਛ ਕਰਨ ਦਾ ਜਿਹੜਾ ਉਪਰਾਲਾ ਉਹ ਕੀਤਾ ਜਾ ਰਿਹਾ ਹੈ ਉਰੇ। ਦੇਖ ਸਕਦੇ ਹੋ ਤਸਵੀਰਾਂ।